ਅੱਜ ਤੁਹਾਨੂੰ ਕਬੂਤਰਾਂ ਦੇ ਇੱਕ ਸ਼ੌਕੀਨ ਦੇ ਨਾਲ ਮਿਲਾਉਂਦੇ ਆ। ਸ਼ੌਂਕ ਇੰਨਾ ਹੈ ਕਿ ਇੰਗਲੈਂਡ ਦੇ ਵਿੱਚ ਇਹ ਕਾਰੋਬਾਰ ਕਰਦੇ ਨੇ ਔਰ ਪੰਜਾਬ ਦੇ ਵਿੱਚ ਕਬੂਤਰਾਂ ਦਾ ਸ਼ੌਂਕ ਪੁਗਾਉਂਦੇ ਨੇ।
ਉਹ ਕਹਿੰਦਾ ਮੈਨੂੰ ਇਹ ਤੁਸੀਂ ਕਹਿ ਲਓ ਜਦ ਦੀ ਮੈਂ ਹੋਸ਼ ਸੰਭਾਲੀ ਹੈ। ਹਾਂ। ਇਹ ਬਸ ਖੂਨ 'ਚ ਹੀ ਹੈ ਕਹਿ ਲਓ। ਅੱਛਾ। ਮੇਰੇ ਡੈਡੀ ਜੀ ਨੂੰ ਵੀ ਸੀਗਾ। ਹਾਂ। ਉਹ ਤੇ ਚਲੋ ਨਹੀਂ ਕਰ ਪਾਏ ਪੂਰਾ, ਪਰ ਫਿਰ ਮੈਨੂੰ ਉਹਨਾਂ ਤੋਂ ਜਿੱਦਾਂ ਕਹਿ ਲਓ ਉਹਦੇ ਵੱਲੋਂ ਆ ਗਿਆ ਜਾਂ ਬੱਚੇ ਨੂੰ ਇੱਕ ਹੋ ਜਾਂਦਾ ਆ ਵੀ ਕਬੂਤਰਾਂ ਦੇ ਪ੍ਰਤੀ ਪਿਆਰ ਜਾਂ ਮੋਹ, ਉਹ ਕਰਦੇ ਕਰਦੇ ਫਿਰ ਬਸ ਸ਼ੌਂਕ, ਕੰਪੀਟੀਸ਼ਨ ਵਗੈਰਾ ਇਹ ਉਹ ਇੱਦਾਂ ਬਚਪਨ ਤੋਂ ਹੀ ਕਹਿ ਲਓ ਜਦ ਦੀ ਹੋਸ਼ ਸੰਭਾਲੀ ਵਾਧਾ ਹੀ ਬਸ ਨਾਲ ਹੀ ਆ। ਪਾਕਿਸਤਾਨੀ ਹੋਣ ਭਾਵੇਂ ਇੰਡੀਅਨ ਹੋਣ, ਚਾਹੇ ਜਿੱਦਾਂ ਮਰਜ਼ੀ ਹੋਣ, ਬਹੁਤ ਦੁਨੀਆ ਬਾਹਰ ਵੀ ਸ਼ੌਂਕ ਕਰਦੀ, ਗੋਰੇ ਵੀ ਕਰਦੇ ਆ। ਅੱਛਾ। ਇਹ ਗੋਰੇ ਵੀ ਜਿਹੜਾ ਨਾ ਕੰਪੀਟੀਸ਼ਨ ਉਡਾਉਂਦੇ ਆ, ਗੋਰੇ ਵੀ ਇਹ ਸ਼ੌਂਕ ਕਰਦੇ ਆ। ਬੇਜ਼ੁਬਾਨ ਹੈ, ਇਹਨਾਂ ਨੂੰ ਰਿਜ਼ਕ ਖਵਾਈ ਦਾ, ਇਹਨਾਂ ਨੂੰ ਰੋਟੀ ਖਵਾਈ ਦੀ, ਦਾਣਾ ਖਵਾਈ ਦਾ, ਵਧੀਆ ਤਰੀਕੇ ਨਾਲ ਕੇਅਰ ਕਰੀ ਦੀ ਆ। ਅੱਛਾ। ਤੁਸੀਂ ਦੇਖ ਲਿਆ, ਰੱਖ ਰਖਾਓ ਵੀ ਵਧੀਆ ਤਰੀਕੇ ਨਾਲ ਰੱਖੀ ਦਾ। ਹਾਂ। ਟਾਈਮ ਸਪੈਂਡ ਕਰੀ ਦਾ, ਹੈ ਨਾ? ਸ਼ਾਇਦ ਇਹ ਦੁਆਵਾਂ ਦਿੰਦੇ ਆ, ਹੈ ਨਾ?
ਦੇ ਇੱਕ ਸ਼ੌਕੀਨ ਦੇ ਨਾਲ ਮਿਲਾਉਂਦੇ ਆ। ਸ਼ੌਂਕ ਇੰਨਾ ਹੈ ਕਿ ਇੰਗਲੈਂਡ ਦੇ ਵਿੱਚ ਇਹ ਕਾਰੋਬਾਰ ਕਰਦੇ ਨੇ ਔਰ ਪੰਜਾਬ ਦੇ ਵਿੱਚ ਕਬੂਤਰਾਂ ਦਾ ਸ਼ੌਂਕ ਪੁਗਾਉਂਦੇ ਨੇ। ਮੇਰੇ ਨਾਲ ਨਵਦੀਪ ਸਿੰਘ ਸੰਧੂ ਮੌਜੂਦ ਨੇ, ਜਿਨ੍ਹਾਂ ਨੂੰ ਤੁਸੀਂ ਰੋਜਰ ਸੰਧੂ ਦੇ ਨਾਮ ਦੇ ਨਾਲ ਜਾਣਦੇ ਹੋ। ਗੱਲਬਾਤ ਕਰਦੇ ਹਾਂ ਤਾਂ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ, ਠੀਕ ਹੋ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ ਕਿੱਦਾਂ?
ਕਿਵੇਂ ਚੱਲ ਰਿਹਾ ਜੀ ਕਾਰੋਬਾਰ?
ਕਾਰੋਬਾਰ ਬਸ ਚੱਲੀ ਜਾਂਦਾ ਬਾਬੇ ਨਾਨਕ ਦੀ ਕਿਰਪਾ ਨਾਲ।
ਠੀਕ ਹੈ। ਕਬੂਤਰ ਕਾਫੀ ਰੱਖੇ ਤੁਸੀਂ, ਕਿਵੇਂ ਸ਼ੁਰੂਆਤ ਇਹਦੀ ਕਿਵੇਂ ਹੋਈ ਜੀ, ਕਿਵੇਂ ਸ਼ੌਂਕ ਪਿਆ ਤੁਹਾਨੂੰ?
ਭਾਜੀ, ਆਹ ਜਿਹੜਾ ਸ਼ੌਂਕ ਹੈ ਨਾ ਮੈਨੂੰ ਇਹ ਤੁਸੀਂ ਕਹਿ ਲਓ ਜਦ ਦੀ ਮੈਂ ਹੋਸ਼ ਸੰਭਾਲੀ ਹੈ। ਹਾਂ। ਇਹ ਬਸ ਖੂਨ 'ਚ ਹੀ ਹੈ ਕਹਿ ਲਓ। ਅੱਛਾ। ਮੇਰੇ ਡੈਡੀ ਜੀ ਨੂੰ ਵੀ ਸੀਗਾ। ਹਾਂ। ਉਹ ਤੇ ਚਲੋ ਨਹੀਂ ਕਰ ਪਾਏ ਪੂਰਾ, ਪਰ ਫਿਰ ਮੈਨੂੰ ਉਹਨਾਂ ਤੋਂ ਜਿੱਦਾਂ ਕਹਿ ਲਓ ਉਹਦੇ ਵੱਲੋਂ ਆ ਗਿਆ ਜਾਂ ਬੱਚੇ ਨੂੰ ਇੱਕ ਹੋ ਜਾਂਦਾ ਆ ਵੀ ਕਬੂਤਰਾਂ ਦੇ ਪ੍ਰਤੀ ਪਿਆਰ ਜਾਂ ਮੋਹ, ਉਹ ਕਰਦੇ ਕਰਦੇ ਫਿਰ ਬਸ ਸ਼ੌਂਕ, ਕੰਪੀਟੀਸ਼ਨ ਵਗੈਰਾ ਇਹ ਉਹ ਇੱਦਾਂ ਬਚਪਨ ਤੋਂ ਹੀ ਕਹਿ ਲਓ ਜਦ ਦੀ ਹੋਸ਼ ਸੰਭਾਲੀ ਵਾਧਾ ਹੀ ਬਸ ਨਾਲ ਹੀ ਆ।
ਵੈਸੇ ਤਾਂ ਕਹਿੰਦੇ ਕਿ ਜਦੋਂ ਬੰਦਾ ਬਾਹਰ ਚਲਾ ਜਾਏ ਤਾਂ ਬਹੁਤ ਸਾਰੇ ਸ਼ੌਂਕ ਪਿੱਛੇ ਛੱਡ ਜਾਂਦਾ, ਤੁਸੀਂ ਫਿਰ ਇਹਨਾਂ ਨੂੰ ਵੀ ਨਾਲ ਹੀ ਉੱਥੇ ਲੈ ਗਏ ਇੰਗਲੈਂਡ।
ਨਹੀਂ, ਕਈ ਸ਼ੌਕੀਨ ਹਾਲੇ ਵੀ ਐਸੇ ਆ ਜਿਹੜੇ ਬਾਹਰ ਵੀ ਜਾ ਕੇ ਲੱਖਾਂ ਦੇ ਹਿਸਾਬ ਨਾਲ ਪੰਜਾਬੀ ਸ਼ੌਂਕ ਕਰਦੇ ਆ। ਅੱਛਾ। ਪਾਕਿਸਤਾਨੀ ਹੋਣ ਭਾਵੇਂ ਇੰਡੀਅਨ ਹੋਣ, ਚਾਹੇ ਜਿੱਦਾਂ ਮਰਜ਼ੀ ਹੋਣ, ਬਹੁਤ ਦੁਨੀਆ ਬਾਹਰ ਵੀ ਸ਼ੌਂਕ ਕਰਦੀ, ਗੋਰੇ ਵੀ ਕਰਦੇ ਆ। ਅੱਛਾ। ਇਹ ਗੋਰੇ ਵੀ ਜਿਹੜਾ ਨਾ ਕੰਪੀਟੀਸ਼ਨ ਉਡਾਉਂਦੇ ਆ, ਗੋਰੇ ਵੀ ਇਹ ਸ਼ੌਂਕ ਕਰਦੇ ਆ। ਅਸੀਂ ਵੀ ਜਦੋਂ ਗਏ ਸੀ ਇੰਗਲੈਂਡ ਤੇ ਪਹਿਲੇ ਮਹੀਨੇ ਦੀ ਤਨਖਾਹ ਨਾਲ ਅਸੀਂ ਕਬੂਤਰ ਹੀ ਲਿੱਤੇ ਸੀਗੇ। ਅੱਛਾ। ਸਭ ਤੋਂ ਪਹਿਲੇ ਮਹੀਨੇ ਦੀ ਜਿਹੜੀ ਉੱਥੇ ਹਫ਼ਤਿਆਂ ਦੇ ਨਾਲ ਤਨਖਾਹ ਮਿਲਦੀ, ਪਹਿਲੇ ਹਫ਼ਤੇ ਦੀ ਤਨਖਾਹ ਨਾਲ ਖੁੱਡਾ ਬਣਾਇਆ। ਅੱਛਾ। ਦੂਜੇ ਹਫ਼ਤੇ ਦੀ ਤਨਖਾਹ ਨੂੰ ਅਸੀਂ ਜਿੱਦਾਂ ਜੋੜ ਕੇ ਤੀਜੇ ਹਫ਼ਤੇ, ਫਿਰ ਜਦੋਂ ਮਹੀਨਾ ਹੋ ਗਿਆ, ਫਿਰ ਮਹੀਨੇ ਬਾਅਦ ਅਸੀਂ ਕਬੂਤਰ ਲੈ ਕੇ ਆਏ। ਅੱਛਾ। ਹਾਂਜੀ, ਉੱਥੇ ਮਤਲਬ ਕਿ 22 ਸਾਲ ਪਹਿਲਾਂ ਹੀ ਅਸੀਂ ਕਬੂਤਰ ਰੱਖ ਲਏ ਸੀਗੇ ਇੰਗਲੈਂਡ ਦੇ ਵਿੱਚ। ਅੱਛਾ। ਹਾਂਜੀ, ਹਾਂਜੀ।
ਵੈਸੇ ਤਾਂ ਹੁੰਦਾ ਕਿ ਪਹਿਲੀ ਤਨਖਾਹ ਆਏ ਤਾਂ ਕੋਈ ਕਹਿੰਦਾ ਕਿ ਕੋਈ ਕਿਸੇ ਕੰਮ ਤੇ ਲਾਓ, ਕੋਈ ਕਿਸੇ ਤੇ। ਇਹ ਸੋਚਿਆ ਸੀ ਤੁਸੀਂ ਕਿ ਪਹਿਲੀ ਤਨਖਾਹ ਤੇ ਕਬੂਤਰ ਹੀ ਲੈਣੇ ਫਿਰ?
ਭਾਜੀ, ਪਹਿਲੀ ਤਨਖਾਹ ਤੇ ਸਾਡਾ ਇਹੀ ਮਾਈਂਡ ਸੀਗਾ ਕਿ ਵੀ ਲੋਕੀ ਗੁਰਦੁਆਰਿਆਂ 'ਚ, ਮੰਦਰਾਂ 'ਚ ਪ੍ਰਸ਼ਾਦ ਚੜ੍ਹਾਉਂਦੇ, ਅਸੀਂ ਯੰਗ ਸੀਗੇ, ਸਾਨੂੰ ਇੰਨੇ ਰਿਲੀਜੀਅਸ ਸੀਗੇ ਨਹੀਂ ਉਸ ਵੇਲੇ, ਹੈ ਨਾ। ਫਿਰ ਸਾਨੂੰ ਸੀ ਵੀ ਕਬੂਤਰ ਹੀ ਸਾਡੇ ਲਈ ਸਾਰਾ ਕੁਝ ਆ। ਅੱਛਾ। ਹੈ ਨਾ। ਸੋ ਸ਼ਾਇਦ ਇਸੀ ਕਰਕੇ ਅੱਜ ਇਹਨਾਂ ਦੀ ਬਦੌਲਤ ਹੀ ਇਹ ਇਸ ਸਟੇਜ ਤੇ ਬੈਠੇ ਆ ਕਿ ਨੈਸ਼ਨਲ ਮੀਡੀਆ ਸਾਨੂੰ ਆ ਕੇ ਘਰ ਕਵਰ ਕਰਦਾ ਆ ਜਾਂ ਬੁਲਾਉਂਦੇ ਨੇ, ਇਹਨਾਂ ਦੀ ਬਦੌਲਤ ਆ ਸਾਰਾ ਕੁਝ ਭਾਜੀ। ਇਹ ਬੇਜ਼ੁਬਾਨ ਆ, ਇਹਨਾਂ ਨੂੰ ਰਿਜ਼ਕ ਖਵਾਈ ਦਾ, ਇਹਨਾਂ ਨੂੰ ਰੋਟੀ ਖਵਾਈ ਦੀ, ਦਾਣਾ ਖਵਾਈ ਦਾ, ਵਧੀਆ ਤਰੀਕੇ ਨਾਲ ਕੇਅਰ ਕਰੀ ਦੀ ਆ। ਤੁਸੀਂ ਦੇਖ ਲਿਆ, ਰੱਖ ਰਖਾਓ ਵੀ ਵਧੀਆ ਤਰੀਕੇ ਨਾਲ ਰੱਖੀ ਦਾ, ਟਾਈਮ ਸਪੈਂਡ ਕਰੀ ਦਾ, ਹੈ ਨਾ? ਸ਼ਾਇਦ ਇਹ ਦੁਆਵਾਂ ਦਿੰਦੇ ਆ, ਹੈ ਨਾ?